ਹਾਂਜੀ, welcome ਆ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਅੱਜ ਆਪਾਂ ਕਰਨੀ ਆ ਮੂੰਗੀ ਤੇ ਸਪਰੇਅ। ਮੂੰਗੀ ਵਧੀਆ ਫਲੀਆਂ ਚੱਕ ਆਈ ਹੈਗੀ, ਠੀਕ ਆ ਜਿੱਦਾਂ ਦੀ ਵੀ ਆ, ਤੇ ਉਹ ਥੋੜ੍ਹੀ ਪੀਲੀ ਜਿਹੀ ਪੈਂਦੀ ਕਰਕੇ ਆਪਾਂ ਇੱਕ ਤਾਕਤ ਵਾਲੀ ਸਪਰੇਅ ਕਰਨ ਲੱਗੇ ਆ। ਉਹਦੇ ਵਾਸਤੇ ਆਪਾਂ ਲੈ ਕੇ ਆਂਦਾ ਆਹ ਪ੍ਰੋਡਕਟ ਤੇਜਸਵੀ ਪਲਾਂਟ ਗਰੋਥਰ। ਕੈਮੀਕਲ ਨੇਮ ਤਾਂ ਲਿਖਿਆ ਨਹੀਂ, ਪਾਊਡਰ ਦੀ ਫਾਰਮ 'ਚ ਆਹ। ਤੇ ਆਹ ਆਪਣਾ ਡਰੰਮ ਆ 1600 ਲੀਟਰ ਦਾ, ਡੀਜ਼ਲ ਟੈਂਕ ਤੋਂ ਤਿਆਰ ਕਰਾਇਆ ਆਪ ਹੀ। ਤੇ ਬਾਕੀ ਵਿਖਾਉਂਦੇ ਆ ਤੁਹਾਨੂੰ ਮੂੰਗੀ ਤੇ ਇਹਦਾ ਰਿਜ਼ਲਟ ਦੱਸਦੇ ਆ ਕੀ ਦਿੱਤਾ ਇਹਨੇ। ਸਵੇਰੇ ਸਵੇਰੇ ਲਾਤੇ ਆ ਬਾਪੂ ਹੋਣੀ ਸਪਰੇਅ ਕਰਨ, ਆਪਾਂ ਖੜ੍ਹੇ ਆ ਡਰਮ ਕੋਲੇ, ਆਪਾਂ ਖਿੱਚਣੀ ਆ ਪੈਪ। ਆਪੇ ਬਾਪੂ ਆਪਦੇ ਹਿਸਾਬ ਕਿਤਾਬ ਨਾਲ ਆਪੇ ਸਪਰੇਅ ਕਰੂਗਾ ਮੂੰਗੀ ਤੇ। ਪਰ ਜਦੋਂ ਸਪਰੇਅ ਮੁੱਕੇ ਨਾ ਮੂੰਗੀ ਵਾਲੀ, ਡਰਮ 'ਚ ਵੱਧ ਜੇ, ਫਿਰ ਚੱਲਦਾ ਚਰੀ ਵਾਲਾ ਕੰਮ। ਆਪਾਂ ਆਖਿਆ ਇਹਦੇ ਤੇ ਵੀ ਸਪਰੇਅ ਕਰ ਦਈਏ ਲੱਗਦੇ ਹੱਥ, ਹੋਰ ਕੋਈ ਫਾਇਦਾ ਹੀ ਹੋ ਜੇ। ਤੇ ਆਪਾਂ ਨੂੰ ਲੱਗਾ ਕਿਤੇ ਥੋੜ੍ਹੀ ਜਿਹੀ ਸਪਰੇਅ ਆ, ਮੁੱਕ ਜੂ, ਮੁੱਕ ਜੂ, ਪਰ ਸਪਰੇਅ ਮੁੱਕੀ ਨਹੀਂ। ਹੁਣ ਡਬਲ ਗੰਨਾਂ ਇੱਕ ਪਾਸੇ ਕਰਤੀਆਂ। ਬਾਜਰਾ ਆਪਣਾ ਸਾਰਾ ਇਹਦੇ ਤੇ ਸਪਰੇਅ ਕਰ ਦਿੰਦੇ ਆ। ਤੇ ਜ਼ਿਆਦਾ ਕੈਮੀਕਲ ਹੋਣਾ ਨਾ ਹੋਣਾ ਕਰਕੇ ਸਪਰੇਅ ਆਪਾਂ ਪੱਠਿਆਂ ਤੇ ਕਰਦੇ ਆ। ਉੱਦਾਂ ਆਪਣੇ ਪੱਠੇ ਪੂਰੇ ਆਰਗੈਨਿਕ ਆ, ਨਾ ਤਾਂ ਆਪਾਂ ਕਦੇ ਬਾਜਰੇ 'ਚ ਰੇਹ ਪਾਈ ਆ ਇਹਦੇ 'ਚ, ਤੇ ਨਾ ਹੀ ਆਪਾਂ ਉਹ ਚਰੀ 'ਚ ਰੇਹ ਪਾਈ ਆ ਹਾਲੇ ਤੱਕ।